ਆ ਨੈਟ ਨੇ ਸਾਡਾ ਭੱਠਾ ਇੱਥੋਂ ਤੱਕ ਬਹਾ ਦਿੱਤਾ। ਮੈਨੂੰ ਨਹੀਂ ਲੱਗਦਾ ਅੱਜ ਕੱਲ੍ਹ ਦੀਆਂ ਕੁੜੀਆਂ ਦੀ ਕੁੱਖ ਦੇ ਵਿੱਚੋਂ ਕਦੇ ਸਤਵੰਤ ਸੋ ਬੇਅੰਤ ਸੋ ਜੰਮੂਗਾ। ਇਹਦੇ ਕੋਠਿਆਂ ਤੇ ਚੜ੍ਹ ਚੜ੍ਹ ਕੇ ਨੱਚੀ ਜਾਂਦੀਆਂ, ਨਾਚਾ ਘਰ ਬਣ ਗਿਆ ਪੰਜਾਬ ਰੀਲਾਂ ਬਣਾਉਣ ਦੇ ਚੱਕਰ 'ਚ। ਉਹੋ ਜਿਹੇ ਬੇਸ਼ਰਮ ਘਰ ਵਾਲੇ, ਉਹੋ ਜਿਹੇ ਬੇਸ਼ਰਮ ਭਰਾ ਜਿਹੜੇ ਆਪਣੀ ਘਰ ਵਾਲੀ ਤੇ ਭੈਣ ਦੀ ਵੀਡੀਓ ਬਣਾ ਕੇ ਨੈੱਟ ਤੇ ਪਾਉਂਦੇ ਆ, ਇਹੋ ਜਿਹੇ ਵਿਊ ਮਿਲਦੇ ਆ ਤੇ ਅਕਾਊਂਟ ਵਿੱਚ ਸਿੱਧੇ ਪੈਸੇ ਆਉਂਦੇ ਆ। ਕਮਰਿਆਂ ਚੋਂ ਨਿਕਲੀਆਂ ਕੋਠਿਆਂ ਤੇ ਨੱਚੀਆਂ, ਕੋਠਿਆਂ ਤੋਂ ਨੱਚੀਆਂ ਤੇ ਚੌਂਕਾਂ 'ਚ ਜਾ ਵੜੀਆਂ ਸੀ। ਪੰਜਾਬ ਨਾਚਾ ਘਰ ਬਣਾ ਦਿਆ ਸੀ। ਅੱਗੇ ਲੋਕੀ ਪੈਸੇ ਖਰਚ ਕੇ ਨਾਚੀ ਦਾ ਨਾਚ ਵੇਂਹਦੇ ਸੀ। ਇਦਾਂ ਹੀ ਹੁੰਦਾ ਹੈ ਨਾ, ਕਿਸੇ ਨੇ ਨਾਚੀ ਦਾ ਨਾਚ ਵੇਖਣਾ ਸ਼ਹਿਰ ਜਾਣਾ ਪੈਣਾ। ਅੱਜ ਨਾਚ ਸ਼ਹਿਰ ਜਾ ਕੇ ਨਾਚੀ ਦਾ ਵੇਖਣ ਦੀ ਲੋੜ ਨਹੀਂ। 250 ਰੁਪਏ ਦਾ ਫੋਨ 'ਚ ਰਿਚਾਰਜ ਕਰੋ ਤੇ ਜਿਹੜੀ ਮਰਜ਼ੀ ਇੰਸਟਾਗ੍ਰਾਮ ਭਰ ਲਓ, ਫੇਸਬੁੱਕ ਭਰ ਲਓ, ਭੱਠਾ ਹੀ ਬੈਠਾ ਪਿਆ ਸਾਡੀਆਂ ਭੈਣਾਂ ਨਾਲ।